ਮਰਦਾਨੇ ਦੀ ਨਜ਼ਰ ਵਿੱਚ ਬਾਬਾ ਨਾਨਕ। ਅੱਜ ਵਣ ਖੰਡਾਂ ਨੇ ਟਹਿਕੀਆਂ, ਕੁੱਲ ਧਰਤ ਨੂੰ ਚੜ੍ਹਿਆ ਚਾਅ। ਅੱਜ ਮੇਘ ਧੂਸਰੇ ਛੱਟ ਗਏ ਤੇ ਛੱਤਰ ਗਿਆ ਨਿੰਬਲਾ। ਅੱਜ ਸੁੱਤੀ ਮਿੱਟੀ ਜਾਗ ਪਈ ਤੇ ਜਾਗ ਪਏ ਦਰਿਆ। ਅੱਜ ਰੱਕੜਾਂ ਦੀ ਕੋਈ ਹਿੱਕ ਤੇ ਗਿਆ ਮਹਿਕਦਾ ਅੱਖਰ ਵਾ। ਅੱਜ ਸਭੋ ਚਸ਼ਮੇ ਬੋਲੀਆਂ, ਸਭ ਝਰਨੇ ਰਹੇ ਮਸਤਾ। ਗਏ ਪਰਬਤ ਗਿਰੀਆਂ ਚੋਟੀਆਂ, ਹੋ ਗਿੱਠ ਗਿੱਠ ਹੋਰ ਉਤਾਂਹ। ਅੱਜ ਵਣ ਵਿੱਚ ਹਿਰਨੀ ਸੂ ਪਈ ਤੇ ਲਿਸ਼ਕਣ ਲੱਗ ਪਏ ਘਾਹ। ਅੱਜ ਨਿੱਖਰ ਆਉਣਾ ਖਿੱਤੀਆਂ ਤੇ ਚੜ੍ਹਨਾ ਚੰਦ ਨਵਾਂ। ਅੱਜ ਅੱਡੀਆਂ ਨੱਚਣ ਲੱਗੀਆਂ ਤੇ ਨੈਣ ਗਏ ਸੁਲਫਾ। ਸਭ ਜਟਾਂ ਜਟੂਰੇ ਬੋਦੜੇ ਗਏ ਬਿਨ ਤੇਲੋਂ ਥਿੰਦਿਆ। ਅੱਜ ਪਵਨੀ ਖੁਰੀਆਂ ਮਿਸ਼ਰੀਆਂ ਤੇ ਮਿੱਠਤ ਵਧਦੀ ਜਾ। ਅੱਜ ਰੋਈਆਂ ਹੋ ਕੇ ਬੌਰੀਆਂ ਲਿਆ ਚੋਗ ਸਰਾਇਰਾ ਪਾ। ਅੱਜ ਧੁੱਪਾਂ ਧਿਆਨ ਧਰੇਂਦੀਆਂ, ਪੜ੍ਹ ਵਰਤਮਾਨ ਗੁਟਕਾ। ਅੱਜ ਮੌਸਮ ਨੇ ਮਿਰਜ਼ਾਬੜੇ, ਅੱਜ ਮੌਸਮ ਨੇ ਮਿਜ਼ਰਾਬੜੇ ਲਏ ਉਂਗਲਾਂ ਦੇ ਵਿੱਚ ਪਾ। ਅੱਜ ਪੌਣ ਸ਼ਰੀਰ ਦੀ ਡਾਲੀਏ, ਰਹੀ ਫਲੀਆਂ ਨੂੰ ਛਣਕਾ। ਪਏ ਅੱਡੀਆਂ ਚੁੱਕ ਚੁੱਕ ਵੇਖਦੇ ਅੱਜ ਕਿੱਕਰਾਂ ਤੇ ਫਰਮਾ। ਕੋਈ ਵਾਟ ਲਮੇਰੀ ਮਾਰਦਾ, ਇੱਕ ਸਾਧੂ ਲੰਘ ਰਿਹਾ।
ਜਿਹਦੇ ਮਣੀਆਂ ਮੱਥੜੇ ਸਾਹਮਣੇ ਗਏ ਸੂਰਜ ਵੀ ਕਚਿਆ। ਜਿਹਦੀ ਪਾਣੀ ਬਣ ਗਏ ਆਰਸੀ, ਜਿਹਦਾ ਪਹਿਰਨ ਬਣ ਗਏ ਰਾਹ। ਜੋ ਬ੍ਰਹਮ ਜਨੇਊ ਪਹਿਨਦਾ, ਸੂਤਰ ਨੂੰ ਦੂਰ ਵਗਾ। ਜੋ ਲੱਲੀ ਉਮਰੇ ਚੱਲਿਆ, ਪਾਂਧੇ ਨੂੰ ਪੜ੍ਹਨੇ ਪਾ। ਜੋ ਅੱਥ ਰਾਹੀ ਅਲਬੇਲੜਾ, ਜਿਹਦੇ ਸੀਸ ਭੁਜੰਗੀ ਛਾਂ। ਉਹ ਬੇਦੜੀਆਂ ਦਾ ਛੋਕਰਾ, ਜੋ ਅਜ਼ਲੋਂ ਬੇਪਰਵਾਹ। ਉਹ ਚੁਗਦਾ ਰੱਬ ਕੀਆਂ ਰੋੜੀਆਂ, ਜਿਹਦਾ ਨਾਨਕ ਨਾਮ ਪਿਆ, ਜਿਹਦਾ ਨਾਨਕ ਨਾਮ ਪਿਆ। ਅੱਜ ਤੁਰਿਆ ਸਿਦਕੀ ਜੋਗੜਾ, ਚਾਨਣ ਦਾ ਦੀਪ ਜਗਾ। ਉਹਦੇ ਉੱਡਣੇ ਪੈਰ ਛਬੀਲੜੇ ਤੇ ਪਿੰਜਣੀਆਂ ਨੂੰ ਚਾਅ। ਕੀ ਆਖਾਂ ਉਹਦੇ ਬਾਬਤਾਂ, ਮੇਰਾ ਤਨ ਜਾਵੇ ਕੰਡਿਆਂ ਤੇ। ਮਨ ਦੀ ਡੂੰਘੀ ਧਰਤ ਤੇ ਇੱਕ ਮੋਰ ਜਿਹਾ ਨੱਚਦਾ। ਅੱਜ ਪਰਮ ਦੁਲਾਰੀ ਨਾਨਕੀ ਖੁਦ ਮੋਢਾ ਥਾਪੜਿਆ। ਅੱਜ ਰੱਬੀ ਸਾਜ਼ ਰਬਾਬੜੀ ਚੋਂ ਸ਼ਬਦਾਂ ਲਏ ਨੇ ਸਾਹ। ਹੁਣ ਸਭ ਤਰੇੜਾਂ ਲਿਪ ਕੇ ਸਭ ਟਿੱਬੇ ਦੇ ਨੇ ਵਾਹ। ਅੱਜ ਭਰੇ ਪੰਜਾਬ ਦੀ ਵਲਗਣੋਂ ਜਿਉਂ ਉੱਠਿਆ ਆਪ ਖੁਦਾ। ਜਿਹਦੇ ਪਿੱਛੇ ਖਲਕਤ ਦੌੜਦੀ, ਫੜ ਇੱਕ ਦੂਜੇ ਦੀ ਬਾਂਹ। ਇਹ ਖੇਲ ਕੋਈ ਪਰਮੇਸ਼ਰੀ, ਇਹ ਰਮਜ਼ ਕੋਈ ਅਸਗਾਹ। ਜੋ ਮੁਹੱਬਤ ਕਰੇ ਅਕਾਲ ਦੀ ਤੇ ਕਾਲ ਤੋਂ ਮੁਨਕਰ ਨਾ। ਸਭ ਉਰਾਂ ਪਰਾਂ ਦੇ ਫਲਸਫੇ ਉਹਦੇ ਇੱਕ ਵਿੱਚ ਗਏ ਸਮਾ। ਮੈਂ ਤੇਰੇ ਪੈਰੀਂ ਨਾਨਕਾ ਕੁੱਲ ਜੀਵਨ ਰੱਖ ਲਿਆ, ਤੇ ਤੇਰੇ ਪੈਰੋਂ ਉੱਡੀਆਂ ਧੂੜਾਂ ਨੂੰ ਚੱਖ ਲਿਆ।
ਮੈਨੂੰ ਚੌਕੁੰਟੀ ਹੀ ਜਾਪਦਾ ਬਸ ਤੇਰਾ ਅਕਸ਼ ਜਿਹਾ। ਇੱਕ ਰੀਝ ਕਰੇ ਦਿਲ ਨਿੱਤਰੀ ਤੇ ਲੈਂਦਾ ਇੱਕ ਸੁਪਨਾ, ਜਿੱਥੇ ਜਸ਼ਬ ਮਲੇਂਦੇ ਸੁੱਚੜੇ ਤੇ ਕੁਰਮ ਵਗੇ ਦਰਿਆ। ਤੇਰੀ ਬੁੱਕਲ ਦੇ ਵਿੱਚ ਪਾਤਸ਼ਾਹ ਮੇਰੇ ਨਿਕਲ ਜਾਵਣ ਸਾਹ, ਮੇਰੇ ਤਨ ਦਾ ਚੋਲਾ ਉੱਡ ਕੇ ਜਦ ਰਲ ਜਾਏ ਵਿੱਚ ਹਵਾ, ਤਾਂ ਹਵਾ ਚੋਂ ਉੱਠੇ ਗੂੰਜ ਵੇ, ਨਾਨਕ ਵਾ, ਨਾਨਕ ਵਾ, ਨਾਨਕ ਵਾ, ਨਾਨਕ ਵਾ।